ਉਹ ਲਾਲ ਆ ਪਰਲੀ, ਉਹ ਲਾਲ ਨਹੀਂ,
ਲਾਂਦੀ ਦੋ ਚਾਰ ਹੋਈਆਂ ਨੇ।
ਇੱਕ ਪਰਾਂ ਖੜੀ ਹੈ।
ਇੱਕ ਉਹ ਪਰਾਂ
ਲਿਆ ਕੱਢ ਕੇ ਦੇਖੋ।
ਲਿਆਓ ਰੇ ਲਿਆ ਵੀਰੇ, ਇੱਥੇ ਸਾਹਮਣੇ ਖਾਣ
ਅਗਲੇ ਦਿਖਾ ਪਹਿਲਾਂ
ਉਹ ਲਾਲ
ਚ ਲਿਆ ਇੱਥੇ।
ਆ ਫੋਨ ਤੇਰਾ ਵੱਜਿਆ ਜਾਂਦਾ।
ਆ ਸੀ, ਇੱਕ ਉਹ ਲਾਲ ਆ। ਹਾਂ, ਇੱਧਰ ਆ ਜਾ।
ਉਧਰਲੇ ਪਾਸੇ
ਆ ਬੱਚੇ ਛੱਡ ਕੇ ਸੌਦਾ ਕਰਾਂ।
ਅੱਛਾ
ਉਹ ਲੱਗ ਨੇ, ਹਾਂ ਲੱਗ ਨੇ, ਘਰੋਂ ਲੈ ਕੇ ਆਏ।
ਚੱਲ ਇੱਕ ਗੱਲ ਹੋਰ ਸੁਣ।
ਜੇ ਤਾਂ ਉਹਦੇ ਵਾਂਗੂ ਕਰਨਾ ਹੈ।
ਬਾ ਉਹਦੇ ਵਾਂਗੂ ਨਹੀਂ ਕਰਦੇ ਨਹੀਂ ਆਪਾਂ ਜਾਇਜ਼।
ਨਹੀਂ, ਇਹ ਨਹੀਂ ਕਰਦਾ,
ਹਾਂ,
ਇਹਦਾ ਜਾਣਾ ਨਹੀਂ, ਇਹਦਾ ਜਦੋਂ ਰੋਟੀ ਬਣ ਗਈ।
ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਪਰ ਭਾਅ ਹੋ ਜਾ ਗਰੀਬ ਦੇ ਨਾਲ ਸੌਦਾ ਬਣੇ। ਖਾਲੀ ਹੈ
ਆਹ ਤਿੰਨੇ ਗੱਭਣਾਂ ਨੇ ਨਹੀਂ, ਉਹ
ਆਦੀ
ਲਈ ਬੱਠਾਂ ਦਾ।
ਸਾਰਾ ਕੁਝ ਵਿੱਚ
ਨਹੀਂ ਨਹੀਂ, ਖਾਲੀ ਦਾ ਵੀ 20 20 ਹੋ ਗਿਆ।
ਉਹ ਫਿਰ ਵਿੱਚ ਹੀ ਆਉਣਗੇ, ਫਿਰ ਨਾ ਪਤਾ ਦੂਗਾ ਕਟਾਊ ਕੀ ਫਾਇਦਾ, ਤੁਸੀਂ ਮਿਹਨਤ ਹੀ ਕਰ ਲਓਗੇ।
ਨਹੀਂ, ਆਏ ਨਹੀਂ ਨਾ, ਉਹੀ ਹਿਸਾਬ
ਨਹੀਂ
ਉਹੀ ਕੰਮ ਆ ਗਿਆ ਉਹਦਾ।
ਦਾ ਕਰ ਤੂੰ, ਸਾਈ ਕੱਢ, ਬਸ
ਨੀ ਮੇਰਾ ਕਹਿਣਾ ਮੰਗੋ ਪਹਿਲਾਂ ਅੱਧਾ ਉੱਧਾ ਦਾ ਕੰਮ।
ਕੋਈ ਨਹੀਂ,
ਉਹੀ ਗੱਲ ਆ ਗਈ ਨਾ।
ਯਾਰ ਕੋਈ ਸਾਈ ਕੱਢ ਯਾਰ, ਚਲੋ ਚੱਲ ਬੜੀ ਨਹੀਂ ਕਰਦਾ ਹੈਗਾ ਜਿੰਨਾ ਹੁੰਦਾ।
ਤੂੰ ਸਾਈ ਦਾ ਕੱਢ। ਹਾਂ, ਕੋਈ ਕਹਾਂ ਤੇ ਬਾਰ ਬਾਰ
ਮੈਂ ਤਾਂ ਇੱਕ ਹੀ ਸਹੀ ਕਹਿੰਦੀ, ਆਪਾਂ ਨੂੰ ਦੂਜੀ ਕਹਿਣੀ ਨਹੀਂ ਕਹਿਣੀ ਨਹੀਂ।
ਇਹ ਤਾਂ ਕੱਢ ਦਿੰਦਾ ਮੈਂ, ਫਿਰ ਬਾਅਦ ਚ ਨਹੀਂ ਕਹਿਣਾ ਮੁੜ ਕੇ, ਚਾਹੇ ਕੋਈ ਕੁਛ ਕਹੀ ਜਾਵੇ। ਕਿਉਂ ਵੀ ਉਹ ਘੱਟ 50 ਦੇ ਬੱਕਰੀਆਂ ਉਹ ਖਾਲੀ ਆਈਆਂ,
ਯਾਰ ਉਹ ਪੱਠਾਂ ਹੀ ਜਾਣਗੀਆਂ, ਤੂੰ ਰੱਖ ਲੈ ਆਪਦੀਆਂ ਤੇਰੀਆਂ ਮਹਿੰਗੀਆਂ
ਨਾ ਨਾ, ਕੋਈ ਗੱਲ
ਉਹ
ਮਹਿੰਗੀਆਂ ਰੱਖ ਲੈ,
ਨਹੀਂ,
ਤਾਂ ਰੱਖ ਲੈ।
ਉਹਦਾ ਰੱਖ ਲੈ ਤੂੰ।
ਆਪਾਂ ਯਾਰ ਆਈ ਮੈਂ ਖਣੀ ਵੀ।
ਅੱਛਾ
ਹਾਂ, ਤੇਰੇ ਬੱਚੇ ਦੀ ਵਿੱਚ ਪਾਏ, ਤੇਰੇ
ਚੱਲ
ਹਾਂ, ਉਹ ਕਿਹੜਾ ਘਰੋਂ ਲਿਆ ਬਈ, ਉਹ ਅੱਟ ਲੈ
ਬੱਚੇ ਪਹਿਲੇ ਹੀ ਤੋੜ ਲਏ ਤੇਰੇ।
ਚੱਲ
ਪਹਿਲਾਂ।
ਯਾਰ ਅਸੀਂ ਮੰਨ ਗਏ ਤੇਰੀ ਗੱਲ, ਅਸੀਂ ਤੇਰੀ ਮੰਨ ਗਏ।
ਕੋਈ ਨਹੀਂ, ਚੱਲ ਅਸੀਂ ਤੈਨੂੰ ਕਿਹਾ ਵੀ ਉਹ ਨਾਲ ਦਾ। ਹੁਣ ਤੂੰ ਐਂ ਦੱਸ, ਇਹਨੂੰ ਰੋਟੀ ਛੱਡ ਕੇ ਵੀ ਇੰਨੀ ਦੀ ਤੇ ਤੈਨੂੰ ਵੀ ਰੋਟੀ ਬਣ ਜੇ, ਤੈਨੂੰ ਵੀ ਰੋਟੀ ਬਣ ਜੇ।
ਫਰਕ ਬੜਾ ਹੈ।
ਇੰਨੇ ਹੀ ਫਰਕ ਬਹੁਤ ਕਰਤਾ ਪਹਿਲਾਂ ਤਾਂ, ਇੰਨੇ ਹੀ ਫਰਕ ਬਹੁਤ ਕਰਤਾ, ਉਹੀ ਡਬਲ ਕੰਮ ਤਾਂ ਮੈਂ
ਨਵੀਆਂ ਹੀ ਰਹਿੰਦੇ, ਨਵੀਆਂ ਹੀ
ਤਾਂ ਮੁੱਲ ਹੀ ਫਿਰ ਉਹੀ ਨਿੰਮੇ ਵਾਲੀ ਗੱਲ ਹੋ ਗਈ ਨਾ ਵੀ ਇੰਨੇ ਮੰਗ ਕੇ ਫਿਰ ਇੱਥੇ ਦਾ
ਮੇਰੇ ਕਹਿਣਾ। ਹਾਂ, ਸਾਰੇ ਦੰਦ ਪੂਰੇ ਨੇ, ਆ ਵੀ ਪੂਰੀ, ਆ ਵੀ ਪੂਰੀ ਹੈ। ਆ ਲੈ ਹੁਣ ਆ ਤੂੰ ਕਹਿਣਾ ਲੱਗੀ ਹੋਈ ਹੈ ਵੀ ਦੰਦ ਪੂਰੇ ਹੋ ਗਏ।
ਕਿੰਨੇ ਦੀ ਪਾਉਣਾ, ਕਿੰਨੇ ਦੀ ਪਾਉਣਾ?
ਪੰਜਵੀਂ ਕਿਹੜੀ ਹੈ?
ਦੱਸ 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 ਦੱਸ।
ਉਹ ਉਧਰੋਂ ਵੀ ਲਾਲ ਜੀ, ਉਹ ਲੀਸੀ ਦੇਖ ਲਈ ਚਾਚਾ। ਅੱਛਾ, ਉਹ ਲੀਸੀ ਦੇਖ ਲਈ।
ਤੂੰ ਤਾਂ ਦੇਖ ਕੇ ਤਾਂ ਕਿੱਥੇ ਚੜਿਆ ਖੜਾ। ਮੈਂ ਤੈਨੂੰ ਪਹਿਲਾਂ ਕਹਿ ਦਿੱਤਾ ਤਾ ਤੂੰ ਮੁੱਲ ਹੋਏ ਜਾਂ ਕਰੀ ਵੀ ਮੈਨੂੰ ਘਾਟਾ ਨਾ ਲਾਉਣੇ ਪੈਣ। ਦੱਸ ਫਿਰ ਕਿੰਨੇ ਦੀਆਂ ਲਾਉਣਾ?
ਜਾਇਜ਼ ਹੀ ਗੱਲ ਅੱਜ ਤੂੰ ਦੱਸ ਦੇ ਆਪ ਹੀ ਸਭ
ਉਹ ਸੁੱਖੀ ਓਏ, ਉਹ ਫੜ ਕੇ ਲੈ ਲਾਲ ਜੀ।
ਨਹੀਂ, ਹੁਣ ਤੇਰੀ ਵਾਰੀ ਹੈ। ਤੂੰ 20 ਦਾ ਹਿਸਾਬ ਮੰਗ ਲਿਆ, ਐਂ ਕਹਦੇ ਵੀ ਮੈਂ ਤੂੰ ਘੱਟ ਦੇਣੀਆਂ ਨਹੀਂ।
ਸਾਡੇ ਉੱਨੀ ਉੱਨੀ
500 ਦਾ ਫਰਕ ਹੈਗਾ।
ਤੇ ਤੂੰ ਵੀ ਜਾਇ ਲਾ ਜਿੰਨੇ ਦੀਆਂ ਬੱਕਰੀਆਂ ਆ।
52,000 ਦੀਆਂ ਦੇ, 53,000 ਦੀਆਂ ਦੇ, ਹੋਰ ਕਿੰਨੇ ਦੀਆਂ ਦਿੰਦਾ ਹੈ?
ਇੱਕੋ ਹੀ ਗੱਲ ਕਰ ਰਿਹਾ ਤਾਂ ਮੁੜ ਕੇ ਨਾ ਕਰ।
95,000 95,000 ਦੀ
ਕਾਹਦੇ ਪਿੱਛੇ ਮੈਂ ਮੱਥਾ ਮਰਵਾਉਂਦੇ ਹੁੰਦੇ? ਦੰਦ ਮੇਰੀ ਹੈਗੀਆਂ ਹੀ ਯਾਰ ਹੈ।
ਜਿੰਨੇ
19,000 ਦਾ ਭਾਅ, ਇਹ ਕਿੰਨੇ ਦੀਆਂ ਵੇਚੂਗਾ?
ਜਿੰਨੇ ਦੀਆਂ ਹੈਗੀਆਂ ਨੇ ਉਨੇ ਦੀਆਂ ਲੈ ਜਾ।
ਫਿਰ ਤੂੰ ਦੱਸ ਵੀ ਨਾ, ਤੂੰ ਤਾਂ ਹੋਰ ਹੀ ਗੱਲਾਂ 'ਚ ਪਿਆ ਪਿਆ। ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਵੀ ਇਹੋ ਜਿਹਾ ਮੁੱਲ ਕਰੀ
ਇਹ ਜਾ ਤੂੰ ਲਾ ਦੇ ਬਸ।
ਓਏ ਉਹ ਖਾਲੀ ਬੱਕਰੀ ਹੋਵੇ
ਨਾ, ਤੂੰ ਮੈਥੋਂ ਨਾ ਲਵਾਈ ਜਾ ਕੱਲਾ, ਆਪ ਵੀ ਦੱਸ।
ਹਾਂ, ਉਰੇ
ਬੱਕਰੇ ਕਿੰਨੇ ਨੇ? ਚਾਰ ਪੰਜ।
ਆਪ ਵੀ ਪੰਜ ਹੈ ਜੀ, ਦੋ ਖਾਲੀ ਹੈ, ਆਹ ਤਿੰਨ ਸੂਵੀਆਂ ਨੇ।
ਅਲੱਗ ਅਲੱਗ ਡੰਡੀ ਦੀਆਂ ਬੱਕਰੀਆਂ, ਬੱਕਰੀ ਕਦੇ ਡੰਡੀ ਦੇ ਬੱਕਰੀਆਂ ਅਲੱਗ ਅਲੱਗ ਡੰਡੀ ਦੀਆਂ ਬੱਕਰੀਆਂ।
ਆਹ ਲਾ ਬੱਕਰੀ ਲੈ ਜਾ। ਉਹ ਕੱਲੀ ਖੜੀ
ਯਾਰ ਲੱਕੀ ਰਾਜੇ ਕੋਈ ਭਰੋਸਾ ਨਹੀਂ ਦਿੱਤਾ 3 ਮਹੀਨਿਆਂ ਤੋਂ ਪਹਿਲਾਂ
1 2 3
ਆ ਕੋਈ
ਉਹਨੂੰ ਛੱਡ ਪਰਾਂ, ਤੂੰ ਵੇਚਣ ਵਾਲੇ ਪਾਸੇ ਆ।
4 5 ਨੇ ਯਾਰ
ਆ ਤੂੰ ਦੱਸ ਦੇ, ਮੈਂ 95 ਲੈ, ਜਿੰਨੇ ਦੀ ਹੈਗੀਆਂ ਤੂੰ ਲੈ।
ਤੂੰ ਕਹਿਣਾ ਯਾਰ
52 ਕਹਿ ਤਾ ਉਹਨੇ
ਨਹੀਂ ਨਹੀਂ ਲੋੜੀਆਂ ਤੈਨੂੰ ਪੱਕੇ ਪੈਸੇ ਦੇ
ਮਾੜਾ ਬੰਦ ਕਰਿਓ ਯਾਰ
ਤਾਂ ਪਤਾ ਲੱਗ।
ਉਹ
ਮੈਂ ਤੈਨੂੰ 95 ਕਹਾ, ਤੂੰ ਦੱਸ ਦੇ।
ਮੈਂ ਤੈਨੂੰ ਪਤਾ ਗਿਆ
ਉਹ ਤਾਂ 40 ਦੀ ਫਰਕ ਹੈ।
ਇਹ ਸਾਈ ਚਾਚਾ ਤੂੰ ਹੀ ਰੱਖ ਲਈ, ਤੇਰੀਆਂ ਹੋ ਮੈਂ ਨਹੀਂ ਲੈਣੀ।
ਮਾਣਾ
ਹੈ ਭਾਈ ਨਾ।
ਇਹ ਤੈਨੂੰ ਛੱਡੀ।
ਭੱਜ ਨਾ, ਸਾਈ ਲੈ ਜਾ ਆਪਦੀ।
ਹਾਂ, ਉਹ ਲਿਆ ਕੇ ਤੋੜਦਾ ਕਦੋਂ ਯਾਰ?
ਓ ਯਾਰ,
ਉਹ ਮੰਗੀ ਦਾ ਯਾਰ। ਹਾਂ, ਪੰਜ
ਹੋਰ ਕੀ ਭਾਲੀਆਂ ਹੈ?
ਪੰਜ ਕਿਹੜੀਆਂ ਕਿਹੜੀਆਂ ਹੋ ਗਈਆਂ ਯਾਰ? ਇੱਕ ਬਦਾਮੀ ਆ, ਬਦਾਮੀ ਦੋ ਚਾਰ ਹੋਈਆਂ ਨੇ।
ਉਹ ਕਹੋ ਲਾਲ ਆ ਉਹ ਲਾਲ ਨਹੀਂ,
ਇੱਥੋਂ ਪਰਾਂ ਖੜੀ ਹੈ।
ਚਾਰ ਖੜੀ ਲਿਆ ਕੱਢ ਕੇ ਉਹਦੇ ਖੋਲ ਲਈ।
ਉਹ ਪਰੇ।
ਜਾ ਉਰੇ ਯਾਰ, ਮੇਰੇ ਇੱਥੇ ਸਾਹਮਣੇ ਉਹ ਲਾ ਚ ਲਿਆ ਇੱਥੇ।
ਅਗਲੇ ਤੋਂ ਤਾਂ ਪਹਿਲਾਂ
ਆ ਫੋਨ ਤੇਰਾ ਬੱਚਿਆਂ ਦਾ। ਹਾਂ, ਉੱਧਰ
ਆ ਸੀ ਇੱਕ ਉਹ ਲਾਲ ਆ।
ਉੱਧਰਲੇ ਪਾਸੇ
ਹਾਂ, ਇੱਕ ਆ ਸੀ ਆ ਬੱਚੇ ਛੱਡ ਕੇ ਸੌਦਾ ਕਰਾਂ।
ਹਾਂਜੀ, ਹਾਂਜੀ।
ਉਹ ਲੱਗਣੇ, ਹਾਂ, ਲੱਗਣੇ ਘਰੋਂ ਲੈ ਕੇ ਆਏ।
ਚੱਲ ਇੱਕ ਗੱਲ ਹੋਰ ਸੁਣ।
ਜੇ ਤਾਂ ਉਹਦੇ ਵਾਂਗੂ ਕਰਨਾ ਹੈ।
ਬਾ ਉਹਦੇ ਵਾਂਗੂ ਨਹੀਂ ਕਰਦੇ ਨਹੀਂ ਆਪਾਂ ਜਾਇਜ਼।
ਨਹੀਂ, ਇਹ ਨਹੀਂ ਕਰਦਾ।
ਹਾਂ
ਇਹਦਾ ਜਾਣਾ ਨਹੀਂ ਇਹਦਾ ਜਦੋਂ ਵੀ ਰੋਟੀ ਬਣ ਗਈ।
ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਪਰ ਭਾਅ ਹੋ ਜਾ ਕਰੀ ਜਿਹਦੇ ਨਾਲ ਸੌਦਾ ਬਣੇ। ਖਾਲੀ ਹੈ।
ਆਹ ਤਿੰਨੇ ਗੱਭਣਾਂ ਨੇ, ਠੀਕ ਹੈ ਨਾ?
ਆ ਦਿਖ ਰਹੀਆਂ ਨੇ ਵੀਰੇ, ਇਹੀ ਗੱਭਣ ਦਿਖਦੀਆਂ ਨੇ।
ਹਾਂ, ਠੀਕ ਹੈ ਨਾ?
ਇਹੀ ਕੱਪੜਾ ਹੈ।
ਉਹ ਲਾ ਥੋੜੇ ਦਿਨਾਂ ਦੀ ਲੱਗੀ ਹੋਈ ਹੈ, ਲੱਗੀ ਹੋਈ ਨਹੀਂ ਹੈ।
ਉਹਨੂੰ ਛੱਡ, ਹੁਣ ਤੂੰ ਐਂ ਦੱਸ ਵੀ ਲੈਣੇ ਕਿੰਨੇ ਪੰਜਾਂ?
ਲੈ ਲੈਣ ਦੇ।
ਹਾਂ, ਜਾਇਜ਼ ਮੁੱਲ ਕਰੀ, ਕਿਤੇ 50 ਮੰਗ ਕੇ ਖੜ ਜਾ ਸਾਰੀਆਂ ਦਾ।
ਆਏ ਨਾ ਹੋਵੇ ਯਾਰ 50 ਮੰਗ ਕੇ, ਲੱਖ ਮੰਗ ਕੇ ਮਗਰੋਂ ਦੂਜਾ ਜਿਹਦਾ ਕੋਈ ਫਾਇਦਾ ਨਹੀਂ।
ਹਾਂ, ਉਹਦਾ ਨਹੀਂ ਫਾਇਦਾ।
ਹਾਂ, ਜਾਂ 50 ਮੰਗੇ 25 ਤੇ ਆ ਗਿਆ, ਉਹ ਫਿਰ ਕੋਈ ਫਾਇਦਾ ਨਹੀਂ ਸੌਦਾ ਕਰਦਾ ਨਾ ਸਾਡਾ ਨਾ ਤੁਹਾਡਾ।
ਹਾਂ, ਉਹਦਾ ਨਹੀਂ ਫਾਇਦਾ ਹੈਗਾ।
ਆ ਕੰਮ ਸਾਰਾ ਆਪਾਂ ਕਿਹੜਾ ਵੀਡੀਓ ਬਣਾਉਣੀ ਆ ਇਕੱਲੀ।
ਬਾਕੀ ਤੁਸੀਂ ਲਾ ਦੋ, ਮੰਗਦੇ 20 20 ਹਜ਼ਾਰ, ਲੱਖ ਰੁਪਇਆ।
ਕੋਈ ਗੱਲ ਨਹੀਂ, ਲੱਖ ਰੁਪਇਆ ਮੰਗ ਲਾ, ਕੋਈ ਗੱਲ ਨਹੀਂ।
ਖਾਲੀ ਉਹ ਖਾਲੀ
ਨਹੀਂ, ਉਹ ਸਾਰਾ ਕੁਝ ਵਿੱਚ
ਖਾਲੀ ਬੱਠਾਂ ਦਾ ਨਹੀਂ, ਨਹੀਂ, ਖਾਲੀ ਦਾ ਵੀ 20 20 ਹੋ ਗਿਆ।
ਉਹ ਫਿਰ ਵਿੱਚ ਹੀ ਆਉਣਗੇ, ਫਿਰ ਨਾ ਪਤਾ ਦੂਗਾ ਕਟਾ ਦੂ, ਕੀ ਫਾਇਦਾ? ਤੁਸੀਂ ਮਿਹਨਤ ਹੀ ਕਰ ਲਓਗੇ।
ਨਹੀਂ, ਆਏ ਨਹੀਂ ਨਾ, ਉਹ ਜਿਹੇ ਹਿਸਾਬ
ਨਹੀਂ
ਉਹੀ ਕੰਮ ਆ ਗਿਆ ਉਹਦਾ ਨੀ, ਮੇਰਾ ਕਹਿਣਾ ਮੰਗੋ ਪਹਿਲਾਂ ਅੱਧਾ ਉੱਧਾ ਦਾ
ਦਾ ਤੂੰ ਸਾਈ ਕੱਢ, ਬਸ ਉਹੀ ਗੱਲ ਆ ਗਈ ਨਾ।
ਕੋਈ ਨਹੀਂ,
ਯਾਰ ਕੋਈ ਸਾਈ ਕੱਢ ਯਾਰ ਦੇ ਲੋਟੀ ਗੱਲ ਹੈ।
ਤੂੰ ਸਾਈ ਦਾ ਕੱਢ।
ਬੜੀ ਨਹੀਂ ਕਰਦਾ ਹੈਗਾ ਜਿਹੜਾ ਹੁੰਦਾ।
ਹਾਂ, ਇੱਕੋ ਹੀ ਕਹਾਂ ਤੇ ਬਾਰ ਬਾਰ
ਮੈਂ ਤਾਂ ਇੱਕ ਚੀਜ਼ ਸਹੀ ਕਹਿਤੀ, ਆਪਾਂ ਨੂੰ ਦੂਜੀ ਕਹਿਣੀ ਨਹੀਂ ਦਿੰਦੇ, ਕਹਿ ਨਹੀਂ ਦਿੰਦੇ।
ਇਹ ਤਾਂ ਕੱਢ ਦਿੰਦਾ। ਮੈਂ ਫਿਰ ਬਾਅਦ ਚ ਨਹੀਂ ਕਹਿਣਾ ਮੁੜ ਕੇ, ਚਾਹੇ ਕੋਈ ਕੁਛ ਕਹੀ ਜਾਵੇ। ਕਿਉਂ ਵੀ ਦੋ ਘੱਟ 50 ਨੂੰ ਬੱਕਰੀਆਂ। ਉਹ ਖਾਲੀ ਆਈਆਂ।
ਹਾਂ, ਨਾ ਨਾ,
ਯਾਰ ਉਹ ਪੱਠਾਂ ਹੀ ਜਾਣਗੀਆਂ, ਤੂੰ ਰੱਖ ਲੈ ਆਪਦੀਆਂ ਤੇਰੀਆਂ ਮਹਿੰਗੀਆਂ
ਕੋਈ ਗੱਲ
ਉਹ
ਮਹਿੰਗੀਆਂ ਰੱਖ ਲੈ,
ਨਹੀਂ।
ਤਾਂ ਰੱਖ ਲੈ।
ਉਹਦਾ ਰੱਖ ਲੈ ਤੂੰ।
ਆਪਾਂ ਯਾਰ ਆਈ ਦੇਵਾਂਗੇ ਕਿ ਨਹੀਂ ਵੀ?
ਅੱਛਾ, ਹੁਣ ਤਾਂ ਇੱਕ ਤਾਂ ਗੱਲ ਸੁਣ।
ਹਾਂ, ਤੇਰੇ ਬੱਚੇ ਦੀ ਵਿੱਚ ਪਾਏ ਤੇਰੇ ਬੱਚੇ ਪਹਿਲੇ ਹੀ ਤੋੜ ਲਏ ਤੈਨੇ।
ਨਾ, ਉਹ ਮੈਂ ਘਰੋਂ ਲਿਆ ਬਈ, ਉਹ ਅੱਡ ਲੈ
ਚੱਲ ਕੋਈ ਨਹੀਂ, ਚੱਲ ਅਸੀਂ ਤੈਨੂੰ ਕਿਹਾ ਵੀ ਉਹ ਨਾਲ ਦਾ।
ਯਾਰ ਅਸੀਂ ਮੰਨ ਗਏ ਤੇਰੀ ਗੱਲ, ਅਸੀਂ ਤੇਰੀ ਮੰਨ ਗਏ।
ਨਾ ਨਾ,
ਹੁਣ ਤੂੰ ਐਂ ਦੱਸ, ਬੀਬੀ ਨੂੰ ਛੱਡ, ਤੂੰ ਐਂ ਦੱਸ, ਇਹਨੂੰ ਰੋਟੀ ਛੱਡ ਕੇ ਕਹਿ ਵੀ ਇੰਨੇ ਦੀਆਂ ਤੇ ਤੈਨੂੰ ਵੀ ਰੋਟੀ ਬਣ ਜੇ, ਤੈਨੂੰ ਵੀ ਰੋਟੀ ਬਣ ਜੇ।
ਫਰਕ ਵਾਲਾ ਰੱਖ। ਲੰਮੀ ਹੋਈ ਆ ਦੇਖ, ਲੰਮੀ ਹੋਈ ਨੇ।
ਇੰਨੇ ਹੀ ਫਰਕ ਬਹੁਤ ਕਰਤਾ ਪਹਿਲਾਂ ਤਾਂ, ਇੰਨੇ ਹੀ ਫਰਕ ਬਹੁਤ ਕਰਤਾ, ਉਹੀ ਡਬਲ ਕੰਮ ਤਾਂ ਹੁਣ ਇੰਨੀ ਮੇਰੇ ਕਹਿਣਾ।
ਉਹ ਮੁੱਲ ਹੀ ਫਿਰ ਉਹੀ ਨਿੰਮੇ ਵਾਲੀ ਗੱਲ ਹੋ ਗਈ ਨਾ ਵੀ ਇੰਨੇ ਮੰਗ ਕੇ ਫਿਰ ਇੱਥੇ ਰੱਖ।
ਹਾਂ, ਸਾਰੇ ਦੰਦ ਪੂਰੇ ਨੇ, ਆ ਵੀ ਪੂਰੀ ਆ ਵੀ ਪੂਰੀ ਹੈ। ਆ ਲੈ ਹੁਣ ਆ ਤੂੰ ਕਹਿਣਾ ਲੱਗੀ ਹੋਈ ਆ ਵੀ ਦੰਦ ਪੂਰੇ ਹੋ ਗਏ।
ਕਿੰਨੇ ਦੀ ਪਾਉਣਾ? ਕਿੰਨੇ ਦੀ ਪਾਉਣਾ?
ਪੰਜ ਵੀ ਕਿਹੜੀ ਹੈ?
ਦੱਸ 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 ਦੱਸ।
ਉਹ ਉਧਰੋਂ ਵੀ ਲਾਲ ਜੀ, ਉਹ ਲੀਸੀ ਦੇਖ ਲਈ ਚਾਚਾ। ਅੱਛਾ, ਉਹ ਲੀਸੀ ਦੇਖ ਲਈ।
ਤੂੰ ਕਹਾਂ ਦੇਖ ਕੇ ਤਾਂ ਕਿੱਥੇ ਚੜਿਆ ਖੜਾ। ਮੈਂ ਤੈਨੂੰ ਪਹਿਲਾਂ ਕਹਿ ਦਿੱਤਾ ਤਾਂ ਤੂੰ ਮੁੱਲ ਹੋਏ ਜਾਂ ਕਰੀ ਵੀ ਮੈਨੂੰ ਘਾਟਾ ਨਾ ਲਾਉਣੇ ਪੈਣ। ਦੱਸ ਫਿਰ ਕਿੰਨੇ ਦੀਆਂ
ਜਾਇਜ਼ ਦੀ ਗੱਲ ਕਰੀ, ਉਹ ਤੋਂ ਦੱਸ ਦੀ ਗੱਲ ਆ ਵੀ ਸਭ
ਉਹ ਸੁੱਕੀ ਓਏ, ਉਹ ਫੜ ਕੇ ਲੈ ਲਾਲ ਜੀ।
ਨਹੀਂ, ਹੁਣ ਤੇਰੀ ਵਾਰੀ ਹੈ। ਤੂੰ 20 ਦਾ ਹਿਸਾਬ ਮੰਗ ਲਿਆ, ਐਂ ਕਹਦੇ ਵੀ ਮੈਂ ਤੂੰ ਘੱਟ ਦੇਣੀਆਂ ਨਹੀਂ।
ਸਾਡੇ ਉੱਨੀ ਉੱਨੀ।
500 ਦਾ ਫਰਕ ਹੈਗਾ।
ਤੇ ਤੂੰ ਵੀ ਜਾਇ ਲਾ ਜਿੰਨੇ ਦੀਆਂ ਬੱਕਰੀਆਂ ਆ।
52,000 ਦੀਆਂ ਦੇ, 53,000 ਦੀਆਂ ਦੇ, ਹੋਰ ਕਿੰਨੇ ਦੀਆਂ ਦਿੰਦਾ ਹੈ? ਇੱਕੋ ਹੀ।